ਟਰਾਫੀ ਦਿਖਾਉਂਦੀ ਹੈ ਕਿੰਨੀ ਕਿ ਮਿਹਨਤ ਜੜੀ ਹੈ ਲੱਗੀ ਹੈ ਕਿਉਂਕਿ ਇਹਨਾਂ ਦੀ ਆਪ ਦੀ ਵੀ ਬਹੁਤ ਜ਼ਿਆਦਾ ਮਿਹਨਤ ਹੈ ਟੀਮ ਸਾਰੀ ਮਿਹਨਤ ਦੀ ਹੁੰਦੀ ਹੈ ਇਹਦੇ ਵਿੱਚ ਕੋਈ ਇਕੱਲਾ ਇੰਡੀਵਿਜੂਅਲ ਬੰਦਾ ਕੋਈ ਵੱਡਾ ਨਹੀਂ ਹੁੰਦਾ ਸਾਰੇ ਬੱਚੇ ਮਿਹਨਤ ਕਰਦੇ ਆ ਤਾਂ ਹੀ ਜਿਹੜੇ ਥੋੜੇ ਰਿਜ਼ਲਟ ਤੁਹਾਡੇ ਸਾਹਮਣੇ ਨਹੀਂ ਜਿੱਤਾਂ ਕਿਸ ਟਾਪਿਕ ਤੇ ਤੁਸੀਂ ਇਹਨਾਂ ਨੂੰ ਸਥਾਈ ਇਹਨਾਂ ਦੀ ਜੀ ਹਫਤਾ ਤੋਂ ਪਹਿਲਾਂ 2 ਹਫਤੇ ਪਹਿਲਾਂ ਜਿੱਦਾਂ ਪਹਿਲਾਂ ਹੀ ਰੈਸਲ ਸ਼ੁਰੂ ਕਰਤੀ ਸੀਗੀ ਯਾਰ ਪੰਗੜਾ ਮੁੰਡਿਆਂ ਨੇ ਪਰਫਾਰਮ ਕੀਤਾ ਜੀ ਮੈਂ ਨਾਲ ਸਿੰਕਿੰਗ ਕੀਤੀ ਹੈ ਸਾਡੇ ਨਾਲ ਬਿੰਦਰ ਸਤਾਜ ਜੀ ਉਹਨਾਂ ਦੇ ਬੇਟੇ ਨੇ ਉਹਨਾਂ ਨੇ ਢੋਲ ਵਜਾਇਆ ਤੇ ਸਾਰੀ ਟੀ singing ਦਾ ਜੀ ਮੈਂ ਸ਼ੌਂਕ ਦਾ ਬਚਪਨ ਤੋਂ ਹੀ ਹਾਂ ਜਿੱਦਾਂ ਪਰ ਜਿੱਦਾਂ ਬੋਲੀਆਂ ਪਾਉਣ ਦਾ ਜਿਹੜਾ ਸਿਲਸਿਲਾ ਵਾ ਉਹ ਮੇਰਾ 2021 ਦੇ ਵਿੱਚ ਐਸਡੀ ਕਾਲਜ ਤੋਂ ਸ਼ੁਰੂ ਹੋ ਗਿਆ। ਤੋ ਪਹਿਲੀ ਬੋਲੀ ਕਿਹੜੀ ਪਾਈ ਸੀਗੀ ਤੇ ਕੀ ਸੋਚ ਕੇ ਭਾਈ? ਕਾਲਜ ਦਾ ਜਿੱਦਾਂ ਹਰੇਕ ਕੋਈ ਆਉਂਦਾ ਤੁਹਾਨੂੰ ਪਤਾ ਹੀ ਹੈ। ਹਾਂ। ਤੇ ਬਟ ਜਿੱਦਾਂ ਜਿਹੜੇ ਵੱਖਰੇ ਬੱਚੇ ਦੇਖਦੇ ਆ ਉਹ ਪੰਗੜੇ ਵਾਲੇ, ਸਪੋਰਟਸ ਵਾਲੇ ਤੇ ਮੈਂ ਇਹ ਸੋਚਿਆ ਸੀਗਾ ਕਿ ਕੁਝ ਵੱਖਰਾ ਕਰੀਏ ਕਾਲਜ ਦੇ ਨਾਲ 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 ਅਦਰ ਐਕਟੀਵਿਟੀ ਜਿਹੜੀ ਚੱਲਦੀ ਹੈ ਕਾਲਜ ਦੇ ਵਿੱਚ ਕੋਈ ਵੀ ਪਾਰਟਿਸਿਪੇਟ ਕਰੀਏ ਤਾਂ ਕਰਕੇ ਜੀ ਮੈਂ ਇਸ ਲਾਈਨ ਦੇ ਵਿੱਚ ਆ ਗਿਆ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਤਾਂ ਸਿਟੀ ਹੈਡਲਾਈਨਸ ਤੇ ਮੈਂ ਹਾਂ ਤੁਹਾਡੇ ਨਾਲ ਨੀਹਾ ਮਲਿਕ ਅੱਜ ਸਾਡੇ ਨਾਲ ਪਹਿਲਾਂ ਤੁਸੀਂ ਇੱਕ ਵਾਰੀ ਨਾ ਤਸਵੀਰਾਂ ਦੇਖ ਲਓ ਕਿੰਨੇ ਸੋਹਣੇ ਸੋਹਣੇ ਗੱਭਰੂ ਜਿਹੜੇ ਨੇ ਤਿਆਰ ਹੋ ਕੇ ਬੈਠੇ ਨੇ ਤੇ ਇਹਨਾਂ ਨੂੰ ਜਿਹੜਾ ਟਰੋਫੀ ਵੀ ਮਿਲੀ ਹੈ ਤੇ ਜਿਹੜੇ ਟਰੋਫੀ ਜਿੰਨਾ ਕਰਕੇ ਮਿਲੀ ਹੈ ਚਲੋ ਇਹਨਾਂ ਦੀ ਆਪਣੀ ਮਿਹਨਤ ਤਾਂ ਹੈਗੀ ਹੈ ਪਰ ਜਿੰਨਾ ਬਾਈ ਦੀ ਯਾਨੀ ਕਿ ਬੋਲੀ ਦੀ ਇੱਕ ਆਪਾਂ ਕਹਿ ਸਕਦੇ ਬੋਲੀ ਪਾ ਪਾ ਕੇ ਇਹਨਾਂ ਨੇ ਇਹਨਾਂ ਗੱਭਰੂਆਂ ਨੂੰ ਟਰੋਫੀ ਜਿਹੜ ਸਸੀ ਗਾ ਜੀ ਮਾੜਾ ਸਿਮਰਨ ਬਾਜੀ ਇੱਕ ਗੱਲ ਜਿਹੜੀ ਹੈ ਸਭ ਤੋਂ ਜ਼ਿਆਦਾ ਇੰਪੋਰਟੈਂਟ ਟਰੋਫੀ ਜਿਤਾਤੀ ਹੈ ਕਿੰਨੇ ਕਿ ਮਿਹਨਤ ਜਿਹੜੀ ਹੈ ਲੱਗੀ ਹੈ ਕਿਉਂਕਿ ਇਹਨਾਂ ਦੀ ਆਪ ਦੀ ਵੀ ਬਹੁਤ ਜ਼ਿਆਦਾ ਮਿਹਨਤ ਹੈ ਜੇ ਦੇਖੋ ਜੀ ਟੀਮ ਸਾਰੀ ਮਿਹਨਤ ਦੀ ਹੁੰਦੀ ਹੈ ਸਾਰੀ ਟੀਮ ਦੀ ਮਿਹਨਤ ਹੁੰਦੀ ਹੈ ਇਹਦੇ ਵਿੱਚ ਕੋਈ ਇਕੱਲਾ ਇੰਡੀਵਿਜੂਅਲ ਬੰਦਾ ਕੋਈ ਵੱਡਾ ਨਹੀਂ ਹੁੰਦਾ ਸਾਰੇ ਬੱਚੇ ਮਿਹਨਤ ਕਰਦੇ ਆ ਤਾਂ ਹੀ ਜਿਹੜੇ ਥੋੜੇ ਰਿਜ਼ਲਟ ਤੁਹਾਡੇ ਸਾਹਮਣੇ ਨਹੀਂ ਜਿੱਦਾਂ ਬਿਲਕੁਲ ਤੇ ਇਹਨਾਂ ਦਾ ਸਰ ਕੀ ਇਹਨਾਂ ਦਾ ਟੌਪਿਕ ਸੀਗਾ ਕਿਹਸ ਟੌਪਿਕ ਤੇ ਤੁਸੀਂ ਇਹਨਾਂ ਨੂੰ ਇਹਨਾਂ ਦੀ ਜੀ ਹਫਤਾ ਤੋਂ ਪਹਿਲਾਂ 2 ਹਫਤੇ ਪਹਿਲਾਂ ਜਿੱਦਾਂ ਤੇ ਪੰਗੜਾ ਮੁੰਡਿਆਂ ਨੇ ਪਰਫਾਰਮ ਕੀਤਾ ਜੀ ਮੈਂ ਨਾਲ ਸਿੰਗਿੰਗ ਕੀਤੀ ਆ ਸਾਡੇ ਨਾਲ ਬਿੰਦਰ ਸਤਾਜ ਜੀ ਉਹਨਾਂ ਦੇ بیٹے ਨੇ ਉਹਨਾਂ ਨੇ ਢੋਲ ਵਾਇਆ ਤੇ ਸਾਰੀ ਟੀਮ ਦੀ ਕੋਲਾਬੋਰੇਸ਼ਨ ਨਾਲ ਅੱਜ ਤੁਹਾਡੇ ਸਾਹਮਣੇ ਜਿੱਤ ਦੀ ਖੁਸ਼ੀ ਆ ਕਿੰਨੇ ਟਾਈਮ ਹੋ ਗਿਆ ਭਾਈ ਤੁਹਾਨੂੰ ਸਿੰਗਿੰਗ ਕਰਦੇ ਕਦੋਂ ਸਿੰਗਿੰਗ ਤਾਂ ਜੀ ਮੈਂ ਸ਼ੌਂਕ ਤਾਂ ਬਚਪਨ ਤੋਂ ਹੀ ਆ ਜਿੱਦਾਂ ਤੇ ਪਰ ਜਿੱਦਾਂ ਬੋਲੀਆਂ ਪਾਉਣ ਦਾ ਜਿਹੜਾ ਸਿਲਸਿਲਾ ਵਾ ਉਹ ਮੇਰਾ 2021 ਦੇ ਵਿੱਚ ਐਸੀਡੀ ਕਾਲਜ ਤੋਂ ਸ਼ੁਰੂ ਹੋਇਆ ਸੀਗਾ ਜੀ ਐਸੀਡੀ ਕਾਲਜ ਸਭ ਤੋਂ ਪਹਿਲੀ ਬੋਲੀ ਕਿਹੜੀ ਪਾਈ ਸੀਗੀ ਤੇ ਕੀ ਸੋਚ ਕੇ ਭਾਈ ਸੀ ਸਭ ਤੋਂ ਪਹਿਲੀ ਬੋਲੀ ਜੀ ਅ ਕਾਲਜ ਦਾ ਜਿੱਦਾਂ ਹਰ ਇੱਕ ਕੋਈ ਆਉਂਦਾ ਤੁਹਾਨੂੰ ਪ ਤੇ ਬਟ ਜਿੱਦਾਂ ਜਿਹੜੇ ਵੱਖਰੇ ਬੱਚੇ ਦੇਖਦੇ ਆ ਉਹ ਪੰਗੜੇ ਵਾਲੇ სპੋਰਟਸ ਵਾਲੇ ਤੇ ਮੈਂ ਇਹ ਸੋਚਿਆ ਸੀਗਾ ਕਿ ਕੁਝ ਵੱਖਰਾ ਕਰੀਏ ਕਾਲਜ ਦੇ ਨਾਲ ਨਾਲ ਅਦਰ ਐਕਟੀਵਿਟੀ ਜਿਹੜੀ ਚੱਲਦੀ ਹੈ ਕਾਲਜ ਦੇ ਵਿੱਚ ਉਹ ਚ ਵੀ ਪਾਰਟਿਸਪੇਟ ਕਰੀਏ ਤਾਂ ਕਰਕੇ ਜੀ ਮੈਂ ਇਸ ਲਾਈਨ ਦੇ ਵਿੱਚ ਆ ਗਿਆ ਕੱਲੋ ਤੂੰ ਲਾਈਨ ਸੁਣਾਉਂਗੇ ਜਿਹੜੀ ਪਹਿਲੀ ਬੋਲੀ ਪਾਈ ਸੀ ਮੈਂ ਉਹੀ ਪਾਈ ਸੀ ਹੋਏ ਫਨੀਰ ਕਲਰ ਦੇ ਦੰਗਿਆ ਮੰਗਦਾ ਨਾ ਕੋਈ ਪਾਣੀ ਇੰਨਾ ਦੇ ਮੂਰੇ ਤਾਂ ਯਾਰੋ ਮੌਤ ਵੀ ਹੋਊ ਨਾ ਮਾਣੀ ਐਨੇ ਹੀਰੇ ਕੌਮਾਂ ਦੇ ਕੌਮਾਂ ਬਦਲੇ ਹੱਸ ਹੱਸ ਮਰਦੇ ਪਹਿਲਾ ਹੱਥ ਪਾਉਂਦੇ ਨਾ ਮਗਰ ਉਹ ਨਹੀਂ ਕਿਸੇ ਤੋਂ ਡਰਦੇ ਤੇ ਪੱਜੀ ਕਿਦ ਇਦਾਂ ਹੋਇਆ ਕਿ ਮਿਸਟੇਕ ਕਿਉਂਕਿ ਬਹੁਤ ਜ਼ਿਆਦਾ ਹੁੰਦੀਆਂ ਜਦੋਂ ਆਪਾਂ ਸਟੇਜ ਪਰ ਪਰਫੋਰਮੈਂਸ ਕਰਦੇ ਆ ਚਲੋ ਇਹਨਾਂ ਦਾ ਤਾਂ ਨੱਚਦੇ ਨੱਚਦੇ ਇਹ ਤਾਂ ਕਵਰ ਕਰ ਲੈਂਦੇ ਪਰ ਕਈ ਵਾਰੀ ਇਦਾਂ ਹੋ ਜਾਂਦਾ ਥੋੜੇ ਤੋਂ ਮਿਸਟੇਕ ਹੁੰਦੇ ਗਾਉਂਦੇ ਗਾਉਂਦੇ ਤੁਸੀਂ ਵੀ ਪਿੱਛੇ ਇੱਕ ਵਾਰ ਚੱਕ ਲਈ ਹੋਵੇ ਨਹੀਂ ਐਦਾਂ ਜੀ ਕਈ ਵਾਰੀ ਰਿਹਸਲ ਘਟ ਹੁੰਦੀ ਆ ਮਿਸਟੇਕ ਬਹੁਤ ਬਹੁ ਵਾਰੀ ਹੋ ਜਾਂਦੀ ਜੀ ਸਟੇਜ ਦਿਖਾ ਦਿੰਦੀ ਆ ਮਿਹਨਤ ਕੀ ਦੀ ਵੱਧਾ ਕੀ ਦੀ ਘਟ ਆ ਇਹ ਤਾਂ ਸਟੇਜ ਆਪਣੇ ਆਪ ਹੀ ਦਿਖਾ ਦਿੰਦੀ ਆ ਜੀ ਤੇ ਸਾਡੇ ਤੋਂ ਵੀ ਗਲਤੀਆਂ ਹੋ ਜਾਂਦੀ ਨੇ ਟੀਮ ਵੀ ਕਈ ਵਾਰੀ ਗਲਤੀਆਂ ਕਰ ਜਾਂਦੀ ਆ ਜੀ ਬਟ ਉਹ ਉਹ ਕੋਈ ਨਹੀਂ ਜੀ ਕਵਰ ਕਰ ਲੈਂਦੇ ਅੱਗੇ ਤੋਂ ਅੱਗੇ ਵਾਸਤੇ ਹੋਰ ਮਿਹਨਤ ਕਰਦੇ ਆ ਸਿੱਖਦੇ ਆ ਉਹ ਚੀਜ਼ ਤੋਂ ਬਿਲਕੁਲ ਕਿ ਨੂੰ ਆਪਣਾ ਆਈਡਲ ਮੰਨਦੇ ਹੋ ਕਿ ਉਹਨਾਂ ਦੇਖ ਕੇ ਅੱਜ ਇੰਨੇ ਇੱਕ ਵਧੀਆ ਮਹਕਮੇ ਤੇ ਜਿਹੜੇ ਪਹੁੰਚੇ ਹੋ ਆਈਡਲ ਤਾਂ ਜੀ ਫਿਲਹਾਲ ਤਾਂ ਮੈਂ ਸਾਰਿਆਂ ਨੂੰ ਹੀ ਸੋਣ ਲੈਂਦਾ ਜੀ ਕੋਈ ਇੱਕ ਪਰਟੀਕੂਲਰ ਬੰਦਾ ਨਹੀਂ ਹੈ ਤੇ ਜਿਹੜਾ ਚੀਜ਼ ਵਧੀਆ ਲੱਗਦੀ ਹੈ ਜਿਹੜੀ ਚੀਜ਼ ਜਿੱਥੋਂ ਵਧੀਆ ਗ੍ਰੈਬ ਹੁੰਦੀ ਆ ਤੇ ਉਹ ਚੀਜ਼ ਕਰ ਲਈਦੀ ਆ ਜੀ ਜਿਹੜਾ ਬੰਦਾ ਵਧੀਆ ਕਰਦਾ ਬੋਲੀਆਂ 'ਚ ਵੀ ਸਿੰਗਿੰਗ 'ਚ ਵੀ ਜੋ ਵੀ ਸ਼ਖਸ਼ ਕੋਈ ਵੀ ਵਧੀਆ ਕਰਦਾ ਜੀ ਉਹਨੂੰ ਕਾਪੀ ਕਰ ਲਈਦਾ ਕਈ ਵਾਰੀ ਉਹ ਚੋਂ ਵਧੀਆ ਚੀਜ਼ ਨਿਕਲੇ ਆਉਂਦੀ ਆ ਤੇ ਉਹ ਚੀਜ਼ ਗ੍ਰੈਬ ਕਰ ਲਈਦੀ ਆ ਜੀ ਤੁਸੀਂ ਸਿੰਗਿੰਗ ਕਰਦੇ ਹੋ ਹਨਾ ਕਿ ਕਿਹੜੀ ਸਿੰਗਿੰਗ ਕਿਸ ਟਾਈਪ ਦੀ ਸਿੰਗਿੰਗ ਕਰਦੇ ਹੋ ਲਾਈਕ ਪੰਜਾਬੀ ਗਾਣੇ ਜ਼ਿਆਦਾ ਗਾਉਂਦੇ ਹੋ ਜਾਂ ਹਿੰਦੀ ਪੰਜਾਬੀ ਵੱਧ ਗਾਉਂਦਾ ਜੀ ਮੈਂ ਫੋਕ ਨੂੰ ਪ੍ਰੇਫਰ ਕਰਦਾ ਜ਼ਿਆਦਾਤਰ ਹਾਂ ਦੋ ਲਾਈਨਾਂ ਸਮਾਉਂਗੀ ਹਉ ਸੋਹਣੇ ਦੇਸ ਪੰਜਾਬ ਮੇਰੇ ਦੀ ਕੀ ਮੈਂ ਸਿਫਤ ਸੁਣਾਵਾਂ ਵਗਦੇ ਪੰਜ ਦਰਿਆ ਨੇ ਇਥੇ ਨਾਲੇ ਮੌਜ ਬਹਾਰਾਂ ਹਉ ਡਗਾ ਟੋਲਤੇ ਵੱਜਦਾ ਯਾਰੋ ਓਉਂਦੇ ਬਨ ਬਨ ਧਾਰਾਂ ਜ਼ੋਰ ਪਟਾਂ ਤੇ ਪੈਂਦਾ ਪੰਗੜਾ ਜਾਣਦਾ ਏ ਜੱਗ ਸਾਰਾ ਹੋ ਮੈਨੂੰ ਜਾਨ ਤੋਂ ਲੱਗੇ ਪਿਆਰਾ ਬਾਈ ਕਿੰਨੇ ਕੁ ਔਖਾ ਹੁੰਦਾ ਜੇ ਤੁਸੀਂ ਬੋਲੀਆਂ ਪਾਉਂਦੇ ਉਹ ਗਾਣੇ ਉਸ ਦੇ ਨਾਲ ਨਾਲ ਬੀਟ ਦੇ ਨਾਲ ਆ ਸਟੈਪ ਮੈਚ ਕਰਨੇ ਕਿੰਨੇ ਕੁ ਔਖਾ ਹੁੰਦਾ ਕਿੰਨੇ ਕੁ ਡਿਫਿਕਲਟੀ ਜਿਹੜੀ ਹੈ ਸਮ ਟਾਈਮਸ ਬਹੁਤ ਜ਼ਿਆਦਾ ਆ ਜਾਂਦੀ ਹੈ ਇਰੀਟੇਟ ਹੀ ਹੋ ਜਾਂਦੇ ਆ ਨਹੀਂ ਇਦਾਂ ਇਰੀਟੇਟਿੰਗ ਦੀ ਕੋਈ ਨਹੀਂ ਜੀ ਅਸੀਂ ਜਿੱਦਾਂ ਜ਼ੋਨਲ ਟਾਈਮ ਵੀ ਇੰਟਰਨੋਨਲ ਸਾਡੀ ਟੀਮ ਜੀਨਰ ਰਹੀ ਹੈ ਤੇ ਸਟੇਟ ਯੂਨੀਵਰਸਿਟੀ ਨਾਰਥ ਯੂਨੀਵਰਸਿਟੀ ਅਸੀਂ ਪਰਫਾਰਮ ਕਰਕੇ ਆਏ ਆ ਤੇ ਸਾਡੇ ਜਿਹੜੇ ਸੀਨੀਅਰ ਨੇ ਸਾਡੇ ਜਸਵੰਤ ਵੀਰ ਜੀ ਉਹ ਕਾਲਜ ਦੇ ਵਿੱਚ ਹੀ ਪ੍ਰੋਫੈਸਰ ਨੇ ਜੀ ਉਹ ਨੈਸ਼ਨਲ ਸਾਊਥ ਏਸ਼ੀਆ ਵੀ Winner ਨੇ ਤੇ ਜਿਹੜੀ ਇਸ ਬੁਲੰਦੀਆਂ ਦੇ ਪਿੱਛੇ ਸਾਡੀ ਮਿਹਨਤ ਆ ਜੀ ਅਸੀਂ 2-3 ਮਹੀਨੇ ਪਹਿਲਾਂ ਹੀ ਸ਼ੁਰੂ ਕਰ ਦਿੰਦੇ ਆ ਜੋ ਵੀ ਕਮੀ ਪੇਸ਼ੀ ਹੁੰਦੀ ਆ ਉਹ ਸਟੇਜ ਤੇ ਨਾ ਹੋਵੇ ਇਸ ਕਰਕੇ ਅਸੀਂ ਰਿਹਸਣਾ ਜੋ ਚੀਜ਼ ਕੱਢ ਲੈਨੇ ਆ ਜੀ ਤੇ ਉਹ ਜਦੋਂ ਸਟੇਜ ਤੇ ਪਰਫਾਰਮੈਂਸ ਹੁੰਦੀ ਆ ਤਾਂ ਕਰਕੇ ਸਾਨੂੰ ਨਹੀਂ ਕੋਈ ਪ੍ਰੋਬਲਮ ਆਉਂਦੀ ਉਸ ਚੀਜ਼ ਚ ਅੱਜ ਕਰਦੇ ਕਿੰਨੇ ਕੁ ਸਪੋਰਟਿਵ ਨੇ ਇਸ ਸਿੰਗਿੰਗ ਨੂੰ ਲੈ ਕੇ ਕਰਦੇ ਵਧੀਆ ਜੀ سپورਟ ਕਰਦੇ ਆ ਕਰਦੇ ਸਟਾਰਟਿੰਗ ਤੇ ਕਰਦੇ ਨੇ ਹਾਂ ਜੀ ਸਟਾਰਟਿੰਗ ਤੇ ਕਿਸੇ ਨੇ ਕੋਈ ਮਾੜਾ ਬੋਲੇ ਆ ਨਹੀਂ ਨਹੀਂ ਮਾੜਾ ਤਾਂ ਕਿਸੇ ਨੇ ਨਹੀਂ ਬੋਲੇ ਜੀ ਪਤਾ ਹੀ ਹੈ ਜੇ ਮਾੜਾ ਬੋਲੇ ਫਿਰ ਲਾਤ ਲਾਤ ਤਾਂ ਬਾਹਮਾ ਵੀ ਟੁੱਟੇ ਨਹੀਂ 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 ਐਦਾਂ ਦਾ ਕੋਈ ਨਹੀਂ ਹਾਂ ਤੇ ਆਪਾਂ ਨਿਮਰਤਾ ਨਾਲ ਚੱਲੀਦਾ ਜੀ ਤੇ ਜੇ ਕੋਈ ਕਹਿੰਦਾ ਵੀ ਆ ਕਿ ਹਾਂ ਕੋਈ ਸੀਨੀਅਰ ਕਹਿੰਦਾ ਗਾਇਕੀ ਦੀ ਲਾਈਨ 'ਚ ਜਾਂ ਭੰਗੜੀ ਲਾਈਨ 'ਚ ਕਿ ਆ ਚੀਜ਼ ਗਲਤ ਆ ਸਹੀ ਆ ਤਾਂ ਆਪਾਂ ਸੁਣ ਲਈ ਦੀ ਇਹ ਸਾਰਿਆਂ ਦੀ ਗੱਲ ਹਾਂਜੀ ਹਾਂਜੀ ਸਾਡੇ ਕੋਚ ਨੇ ਗੁਰਿਕ ਜੋਸਰ ਤੇ ਉਹਨਾਂ ਦੀ ਵੀ ਕਾਫੀ ਇਸ ਚੀਜ਼ ਦੇ ਵਿੱਚ ਕਾਫੀ ਮਾਹਿਰ ਨੇ ਉਹ ਪੰਗੜੇ ਦੇ ਕੋਚ ਨੇ ਜੀਐਨ ਕਾਲਜ ਦੇ ਵਿੱਚ ਤੇ ਉਹ ਕਾਫੀ ਇਸ ਚੀਜ਼ ਨੂੰ ਲੈ ਕੇ ਸਾਡੇ ਵਿੱਚ ਗੱਲਾਂ ਰੱਖਦੇ ਰਹਿੰਦੇ ਆ ਤੇ ਆਪਾਂ ਉਹ ਨਹੀਂ ਸੁਣੀਦੀ ਇਹ ਗੱਲ ਸੁਣੀਦੀ ਹਾਂਜੀ ਅੱਛਾ ਕਿਹੜੀ ਇਦਾਂ ਦੀ ਚੀਜ਼ ਹੈ ਜੋ ਸਭ ਤੋਂ ਜ਼ਿਆਦਾ ਭੈੜੀ ਲੱਗਦੀ ਹੈ ਜਦੋਂ ਆਪਾਂ ਪਰਫਾਰਮੈਂਸ ਕਰਦੇ ਹੈ ਭੈੜੀ ਤਾਂ ਜੀ ਦੇਖੋ ਕੋਈ ਕੁਝ ਵੀ ਨਹੀਂ ਲੱਗਦਾ ਜੀ ਤੇ ਪਰਫਾਰਮੈਂਸ ਦੇ ਦੌਰਾਨ ਕਈ ਵਾਰੀ ਗਲਤੀਆਂ ਹੋ ਜਾਂਦੀਆਂ ਨੇ ਟੀਮ ਤੋਂ ਹੋ ਜਾਂਦੀਆਂ ਨੇ ਸਾਡੇ ਤੋਂ ਹੋ ਜਾਂਦੀਆਂ ਨੇ ਤਾਂ ਉਹ ਚੀਜ਼ ਦਿਲ 'ਚ ਰਹਿੰਦੀ ਹੈ ਕਿ ਅੱਗੇ ਵਾਸਤੇ ਇਹ ਗਲਤੀ ਨਹੀਂ ਕਰਨੀ ਤੇ ਬਸ ਇਹੀ ਚੀਜ਼ ਹੈ ਜੀ ਅੱਜ ਮੈਂ ਕਹਾਂ ਸਿੰਗਿੰਗ ਲਾਈਨ ਦੇ ਵਿੱਚ ਨਾ ਕਈ ਵਾਰੀ ਐਦਾਂ ਦੀ ਗਲਤੀ ਹੋ ਜਾਂਦੀ ਵੀ ਹਾਂ ਚਲੋ ਸਟੇਜ ਸ਼ੋਅ ਚੱਲ ਰਿਹਾ ਕਿਉਂਕਿ ਤੁਹਾਨੂੰ ਪਤਾ ਹੈ ਕਾਫੀ ਲੋਕ ਸਾਨੂੰ ਦੇਖ ਰਹੇ ਕਈ ਵਾਰੀ ਨਰਵਸ ਵੀ ਹੋ ਜਾਂਦੇ ਕਿਤੇ ਨਰਵਸ ਹੋਏ ਹੋ ਨਰਵਸ ਤਾਂ ਇਹ ਹਰੇਕ ਵਾਰੀ ਹੋਈਦਾ ਸਟੇਜ ਤੋਂ ਡਰ ਕੀ ਸਟੇਜ ਤੇ ਜੜੀਦਾ ਜੀ ਤੇ ਜੋ ਸਟੇਜ ਬਖਸ਼ਦੀ ਆ ਉਹ ਲੈ ਕੇ ਉਤਰੀਦਾ ਕੁਝ ਨਾ ਕੁਝ ਸਿੱਖ ਹੀ ਆਨੇ ਜੀ ਅੱਜ ਕੀ ਸਿੱਖਿਆ ਕੀ ਕੁਝ ਅੱਜ ਸਿੱਖ ਕੇ ਆਏ ਹਾਂ ਅੱਜ ਫਿਲਹਾਲ ਤਾਂ ਜੀ ਦੇਖੋ ਆਡੀਅנס ਆ ਆਡੀਅנס ਸਰ ਨਾਲੋਂ ਵੱਡੀ ਗੁਰੂ ਹੁੰਦੀ ਆ ਜਿੱਦਾਂ ਕਹ ਜੀ ਤੇ ਜੋ ਆਡੀਅנס ਦਾ ਵਧੀਆ ਰਿਸਪੌਂਸ ਆ ਜੀ ਸਾਰਿਆਂ ਦਾ ਪਿਆਰ ਆ ਚਲੋ ਆਪਾਂ ਇੱਥੇ ਤੱਕ ਖੜੇ ਆ ਤੁਹਾਡੇ ਸਾਹਮਣੇ ਹਾਂਜੀ ਹਾਂਜੀ ਤੇ ਸਰ ਕੀ ਮੈਸੇਜ ਦੇਣਾ ਚਾਹੋਗੇ ਆਦੀ ਉਤਨੂ ਕੀ ਕਹਿਣਾ ਚਾਹੋਗੇ ਅੱਜ ਦੇ ਯੂਥ ਨੂੰ ਇਹੀ ਮੈਸੇਜ ਹੈ ਜੀ ਕਿ ਜੋ ਤੁਹਾਡੀ ਜਿਸ ਦੇ ਵਿੱਚ ਇੰਟਰਸਟ ਆ ਕਿਸੇ ਦਾ ਕਲਚਰਲ ਜ ਇੰਟਰਸਟ ਆ ਪੰਗੜੇ ਗਿੱਧੇ ਚ ਕੁੜੀਆਂ ਦਾ ਗਿੱਧੇ ਚ ਲੁੱਡੀ ਸੰਮੀ ਆ ਤੇ ਮੁੰਡਿਆਂ ਦਾ ਜਿੱਦਾਂ ਸਪੋਰਟਸ ਦੇ ਕਈਆਂ ਚ ਹੁੰਦਾ ਸਪੋਰਟਸ ਦੇ ਵਧੀਆ ਸਪੋਰਟਸਮੈਨ ਬਣੋ ਤੇ ਨਸ਼ਿਆਂ ਤੋਂ ਦੂਰ ਰਹੋ ਜੀ ਵਧੀਆ ਕਾਲਜਾਂ ਵਿੱਚ ਪੜ੍ਹਾਈ ਕਰੋ ਮਾਪਿਆਂ ਦਾ ਨਾਮ ਰੋਸ਼ਨ ਕਰੋ ਆਪਣੇ ਦਾ ਤੇ ਇਹੀ ਮੈਸੇਜ ਹੈ ਜੀ ਜਾਂਦੇ ਜਾਂਦੇ ਕੋਈ ਗੀਤ ਜਾਂ ਕੋਈ ਬੋਲੀ ਜੋ ਕਿ ਆਡੀਅנס ਲਈ ਪਾਉਣਾ ਚਾਹੁੰਦਾ ਹਾਂ ਹੋ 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 ਕਿ ਮਾਮ ਰਹੇ ਤਹਾਂ ਪੈ ਕੇ ਹੀ ਮੁੱਕ ਗਏ ਜੇ ਪੇ ਉਹ ਮਰੇ ਕਰ ਵੇਲਾ ਹੌਸ਼ਾਲਾ ਮਰਨ ਨਾ ਵੀਰ ਕਿਸੇ ਦੇ ਕਿ ਉਜੜ ਜਾਂਦਾ ਜੇ ਮੇਲਾ ਹਉ ਪੁੱਤਰ ਜਨਾਂ ਦੇ ਤੁਰ ਜਾਂਦੇ ਨੇ ਹੋ ਹਉ ਕਦਰੋਂ ਦੇਓ ਥੋੜਾ ਹੋ ਸਭ ਰੋਗਾ ਤੋਂ ਰੋਗ ਏ ਡਾਡਾ ਕਿ ਜਿਸ ਦਾ ਨਾਮ ਵਿਛੋੜਾ ਭਾਈ ਪਾਈਆਂ ਦੇ ਦਰਦੀ ਹੋਂਦੇ ਤੇ ਭਾਈ ਪਾਈਆਂ ਦੀਆਂ ਬਾਵਾ ਹੋ ਪਿਓ ਸਿਰਾਂ ਦੇ ਤਾਜ ਮੁਹੰਮਦ ਤੇ ਮਾਵਾ ਠੰਡੀਆਂ ਛਾਵਾਂ ਕਿ ਮਾਵਾ ਠੰਡੀਆਂ ਛਾਵਾਂ ਹਈ ਵਾ ਸਿਰਫ ਲਿਖਣ ਦਾ ਸ਼ੌਂਕ ਹੈ ਕਿ ਸਿਰਫ ਗਾਉਣ ਦੇ ਸ਼ੌਂਕ ਹੈ ਕਿ ਲਿਖਦੇ ਵੀ ਹਾਂ ਨਹੀਂ ਲਿਖਦਾ ਨਹੀਂ ਫਿਲਹਾਲ ਜੀ ਮੈਂ ਗਾਉਂ ਨਹੀਂ ਆ ਤੇ ਫੈਮਿਲੀ ਨਾਲ ਸਭ ਤੋਂ ਜ਼ਿਆਦਾ ਅਟੈਚਮੈਂਟ ਕਿਹਦੇ ਨਾਲ ਅਟੈਚਮੈਂਟ ਮੰਮੀ ਡੈਡੀ ਦੋਨੋਂ ਹੀ ਨੇ ਜੀ ਤੇ ਇੱਕ ਸਿਸਟਰ ਆ ਉਹਨਾਂ ਦਾ ਮੈਰਿਜ ਹੋ ਗਈ ਹੁਣ ਤਾਂ ਹੀ ਤਿੰਨੇ ਆ ਸਾਡੀ ਵਧੀਆ ਅਟੈਚਮੈਂਟ ਆਪਸ ਵਿੱਚ ਹੀ ਹਾਂਜੀ ਵਧੀਆ ਚੱਲੀ ਜਾਂਦਾ ਜੀ ਸਾਡਾ ਹਾਂਜੀ ਹਾਂਜੀ ਥੈਂਕ ਯੂ